پہلے دن تو میں پنڈا دورے شروع کرتے ہی اپنی ਕੱਲ ਮੈਂ ਜੁੰਡਾ ਸੀਗਾ ਸੁਖਾਨੀ ਸੀਗਾ ਉਸ ਤੋਂ ਬਾਅਦ ਮੈਨੂੰ ਚੰਡੀਗੜ੍ਹ ਗਈ ਮੀਟਿੰਗ 'ਚ ਜਾਣਾ ਪੈ ਗਿਆ ਤੇ ਅੱਜ ਵੀ ਹੁਣ ਮੈਂ ਪਿੰਡਾਂ 'ਚ ਹੀ ਆਇਆ ਹਾਂ ਔਰ ਮੈਂ ਪਿੰਡਾਂ ਦੇ ਲੋਕਾਂ ਦੀ ਰਾਏ ਲੈ ਰਿਆ ਹਾਂ ਸ਼ਹਿਰਾਂ ਦੇ ਲੋਕਾਂ ਦੀ ਰਾਏ ਲੈ ਰਿਆ ਹਾਂ ਤੇ ਜਿੱਥੇ-ਜਿੱਥੇ ਜੋ ਵੀ ਕਮੀਆਂ ਵਾਂ ਪਹਿਲੋ ਦਾ ਉਹ ਕਮੀਆਂ ਸਾਰੀਆਂ ਨੋਟ ਡਾਊਨ ਹੋ ਰਹੀਆਂ ਕਿੱਥੇ ਕਿਹੜੀ ਚੀਜ਼ ਦੀ ਕਮੀ ਹੈ ਕਿੱਥੇ ਕਿਹੜੀ ਚੀਜ਼ ਦੀ ਜੋਤ ਹੋਈ ਗਿਆ ਨਸ਼ਿਆਂ ਦਾ ਜਾਂ ਗੁੰਡਾਗਰਦੀ ਜਾਂ ਜਿਹੜੀ ਚੀਜ਼ ਆ ਪਹਿਲੋ ਦਾ ਦਾ ਇੱਕ ਮਾਸਟਰ ਪਲਾਨ ਬਣਾਏ ਵਾਈਟ ਪੇਪਰ ਤੋਂ ਦਾ ਸਾਰਾ ਚੱਜੂ ਗਿਆ। ਕਿ ਕੋਈ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਹਦੀ ਰੂਪਰੇਖਾ ਬਣਾਣੀ ਬਹੁਤ ਜ਼ਰੂਰੀ ਹੁੰਦੀ ਹੈ। ਕਿ ਉਹਨੂੰ ਕਿਸ ਤਰੀਕੇ ਨਾਲ ਕੀਤਾ ਜਾਣਾ। ਉਰ ਮੈਂ 1-2 ਦਿਨ ਚ ਉਹਦੀ ਰੂਪਰੇਖਾ ਪੂਰੀ ਤਿਆਰ ਕਰ ਲਾਂਗਾ। ਉਸ ਤੋਂ ਬਾਅਦ ਜਿਹੜੀ ਰਹੀ ਕਪੂਰਥਲੇ ਦੇ ਵਿਕਾਸ ਦੀ ਗੱਲ। ਦੇਖੋ ਪਿਛਲੇ ਤਕਰੀਬਨ 1997 ਤੋਂ ਮੈਂ ਕਪੂਰਥਲੇ ਦੀ ਪੋਲੀਟਿਕਲਰ ਗੱਲ ਕਰ ਰਿਹਾ। ਜੋ ਪਾਰਟੀ ਨੇ ਕਾਂਗਰਸ ਰਹੀ ਹੈ ਜਾਂ ਅਕਾਲੀ ਦਲ ਰਿਆ ਭਾਜਪਾ ਰਹੀ ਉਹਨਾਂ ਨੇ ਕਪੂਰਥਲੇ ਨੂੰ ਆਪਣਾ ਸਮਝਿਆ ਇਹ ਕਪੂਰਥਲਾ ਇੰਦਾ ਉਹਨਾਂ ਨੇ ਰੱਖਿਆ ਜਿਦਾ ਪੰਜਾਬ ਦੇ ਨਕਸ਼ੇ ਤੋਂ ਬਾਹਰ ਦੁਆਰਾ ਧਿਆਨ ਚ ਲਿਆਦਾ ਮੇਰੇ ਬਹੁਤ ਅੱਛੀ ਗੱਲ ਆ ਬਟ ਇਹਦੇ ਲਈ ਕੱਲ ਹੀ ਸੀਐਮ ਸਾਹਿਬ ਨੂੰ ਮੇਰਾ ਪਰਸਨਲ ਮੈਸੇਜ ਡ੍ਰੋਪ ਹੋ ਚੁੱਕਾ ਖਾਸ ਕਰਕੇ ਨਗਰ ਨਿਗਮ ਬਾਰੇ ਮੈਂ ਨਗਮ ਨਿਰਵਿੰਦੀ ਸਾਹਿਬ ਤੋਂ ਪਹਿਲੀ ਚਰਚਾ ਕੀਤੀ ਹੈ ਉਹ ਚ ਜਿਹੜੀ ਕੂੜੇ ਦੀ ਸਮੱਸਿਆ ਹੈ ਉਹ ਆਪਣੇ ਕੋਲ ਡੰਪ ਹੈ ਨਹੀਂ ਤੁਸੀਂ ਉਹ ਗੱਲ ਨਹੀਂ ਕੀਤੀ ਸਭ ਤੋਂ ਪਹਿਲਾਂ ਮੈਂ ਉਹਦੀ ਸਮੱਸਿਆ ਦੀ ਗੱਲ ਕੀਤੀ ਹੈ ਦੂਜੀਆਂ ਗੱਲਾਂ ਜਿਹੜੀਆਂ ਗਲੀਆਂ ਕੁਝ ਐਮ ਸੀਜ਼ ਜਿਹੜੇ ਮੌਜੂਦਾ ਐਮ ਸੀਜ਼ ਦਾ ਦੂਜੀ ਸਰਕਾਰ ਨਾਲ ਰਿਲੇਟਡ ਆ ਉਹ ਆਪਣੇ ਚਿਹਤਿਆਰੀਆਂ ਬਣਾ ਰਹੇ ਆ ਦੂਜੀਆਂ ਛਟੀਆਂ ਜਾ ਰਹੀਆਂ ਉਹ ਵੀ ਗੱਲ ਕੀਤੀ ਮੈਂ ਸਟੇਟ ਲੈਵਲ ਤੇ ਔਰ ਮੈਂ ਸਬੰਧੀ ਲੋਕਲ ਲੈਵਲ ਤੇ ਐਡਮਿਨਿਸਟ੍ਰੇਸ਼ਨ ਦਾ ਵੀ ਆਪਣੀ ਪੂਰੀ ਟੀਮ ਨੂੰ ਲੈ ਕੇ ਇੱਕ ਮੀਟਿੰਗ ਕਰ ਰਿਹਾ ਹਾਂ ਔਰ ਮੈਨੂੰ ਨਹੀਂ ਲੱਗਦਾ ਉਸ ਮੀਟਿੰਗ ਤੋਂ ਬਾਅਦ ਇਹੋ ਜਿਹਾ ਕੁਝ ਹੋਏਗਾ ਕਿਉਂਕਿ ਉੱਪਰੋਂ ਵੀ ਇਨਸਟਰਕਸ਼ਨਸ ਆ ਜਾਣੀਆਂ ਮੈਂ ਜਲਦੀ ਦੇਖੋ ਨਾ ਤਾਂ ਅਸੀਂ ਪਾਰਸ਼ੀਐਲਟੀ ਕਰਨੀ ਹੈ ਕਿਸੇ ਦੂਜੇ ਨਾਲ ਵੀ ਬਿਲਕੁਲ ਪਾਰਸ਼ੀਐਲਟੀ ਹੀ ਕਰਨੀ ਨਹੀਂ ਪਾਰਸ਼ੀਐਲਟੀ ਹੀ ਹੋਣੀ ਨਹੀਂ ਦੇਣੀ ਉਕੇ ਕਪੂਰਥਲਾ ਜਦੋਂ ਸੀਐਮ ਸਾਹਿਬ ਨੇ ਸੋਹ ਚੁੱਕੀ ਸੀ ਉਹਨਾਂ ਨੇ ਕਿਹਾ ਸੀ ਇਹ ਮੈਂ ਪੂਰੇ ਪੰਜਾਬ ਦਾ ਮੁੱਖ ਮੰਤਰੀ ਆ ਪੂਰੇ ਪੰਜਾਬ ਲਈ ਸੋਹ ਚੁੱਕ ਰਿਆ ਆ ਪੂਰਾ ਪੰਜਾਬ ਮੇਰਾ ਪਰਿਵਾਰ ਆ ਇਸੇ ਤਰ੍ਹਾਂ ਪੂਰੇ ਕਪੂਰਥਲੇ ਦਾ ਹਰ ਵੋਟਰ ਸਪੋਟਰ ਹਰ ਨਾਗਰਿਕ ਉਹ ਸਾਡਾ ਪਰਿਵਾਰ ਆ ਉਹ ਪਹਿਲੋਂ ਕਿਸੇ ਪਾਰਟੀ ਨਾਲ ਰਿਲੇਟਡ ਰਿਹਾ ਹੋਵੇ ਸਾਡੇ ਵੱਲੋਂ ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਣੀ ਅਸੀਂ ਪੂਰੀ ਡਿਵੈਲਪਮੈਂਟ ਕਰਨੀ ਆ ਔਰ ਹਰ ਵਾਰਡ ਦੀ ਬਿਨਾਂ ਕਿਸੇ ਪੱਖਪਾਤ ਦੇ ਕਰਨੀ ਆ ਜਿਹੜਾ ਕੋਈ ਪੱਖਪਾਤ ਕਰ ਰਿਹਾ ਮੌਜੂਦਾ ਸਰਕਾਰ ਚ ਕਿਉਂਕਿ ਹਾਊਸ ਉਹਨਾਂ ਕੋ ਆ ਤੇ ਗਲਤਫਹਿਮੀ ਚ ਨਾ ਰਹਿ ਉਹ ਇਹ ਪੱਖਪਾਤ ਛੱਡ ਦੇਣ ਉਹਨਾਂ ਨੂੰ ਮੇਰਾ ਇਹ ਬ੍ਰਦਰਲੀ ਸੁਝਾਅ ਆ ਬਾਕੀ ਜੇ ਵਾਰਨਿੰਗ ਕਪੂਰ ਸਾਹਿਬ ਇਹ ਤੁਹਾਡੇ ਤੁਸੀਂ ਹਲਕਾ ਇੰਚਾਰਜ ਲੱਗੇ ਹੋ ਤੁਹਾਡਾ ਮੁਕਾਬਲਾ ਇੱਕ ਇਹੋ ਜੀ ਪਾਰਟੀ ਜੇ ਇਹੋ ਜੇ ਪਰਿਵਾਰ ਨਾਲ ਖਾਸ ਕਰਕੇ ਕਪੂਠਾ ਜਿਹੜਾ ਪਿਛਲੇ ਚਾਰ ਦਹਾਕਿਆਂ ਤੋਂ ਇੱਥੇ ਰਾਜ ਕਰ ਰਿਹਾ ਕੀ ਰਣਨੀਤੀ ਹੋਊਗੀ ਕੀ ਦੀ ਗੱਲ ਕਰਦੇ ਯਾਰ ਕੋਈ ਹੋਰ ਗੱਲ ਕਰ ਡਿਵੈਲਪਮੈਂਟ ਦੀ ਗੱਲ ਕਰੋ ਕਪੂਰ ਸਾਹਿਬ ਜਿੱਦਾਂ ਕੀ ਕਰਾਣਾ ਜੀ ਸਿੰਘ ਜਿੱਦਾਂ ਕੀ ਕਰਾਉਂ ਯਾਰ ਕਿਰਾਨਾ ਲੈਂਦੇ ਆ ਕਿ ਡਿਵੈਲਪਮੈਂਟ ਦੀ ਗੱਲ ਕਰੀ ਯਾਰ ਕਪੂਰ ਸਾਹਿਬ ਨਹੀਂ ਕੋਈ ਯਾਰ ਕਿਰਾਨਾ ਲੈ ਰਹੇ ਕੋਈ ਕੋਈ ਤਾਂ ਪੈਸਾ ਸੀ ਉਹ ਤੁਸੀ 9 ਲੱਖ ਦਾ ਮਹੀਨੇ ਲੱਗਣਾ ਮੇਰੇ ਮੁਹੱਲੇ ਉਹ ਬੰਦੇ ਬਲਾਈ ਸੀ ਸੀਵਰੇਜ ਦੀ ਮਸ਼ੀਨਾਂ ਨੂੰ ਦੀ ਸਫਾਈ ਜਿਹੜੀ ਆ ਟਰੈਕ ਚਲਾ ਰਹੇ ਆ ਇਹ ਕਰ ਲਿਆ ਉਹ ਤਾਂ ਉਹਦੀ ਜੇਹ ਚੋਂ ਲੱਗ ਰਿਹਾ ਉਹ ਕਹਿੰਦੇ ਇਹ ਪਰਸਨ ਆਏ ਬੰਦੇ ਪਰਸਨ ਆਏ ਉਹਨੇ ਮੀਡੀਏ ਚੋਂ ਲੱਗ ਰਿਹਾ ਉਹਨਾਂ ਨੇ ਉਹ ਆ ਉਹਨੇ মিডিਆ ਨੇ ਕਿ ਉਹ ਇੱਕ ਸੋਸ਼ਲ ਮੂਵੀ ਰੋਜ਼ ਆ ਰਹੇ ਆ ਸਾਹਿਬ ਲੋਕ ਉਸ ਉਹਦੀ ਜੇ ਚ ਲੱਗ ਰਿਹਾ ਮੈਨੂੰ ਹਾਸਾ ਆਂ ਡਿਆ ਉਹਦੀ ਜੇ ਚ ਲੱਗ ਰਿਹਾ ਜਾਨ ਦੇ ਤੁਸੀਂ ਵੀ ਸਾਰਾ ਕੁਝ ਨਹੀਂ ਤੁਹਾਨੂੰ ਲੱਗਦਾ ਕਿ ਐਮਐਲਏ ਸਾਹਿਬ ਜਿਹੜੇ ਦਾਅਵੇ ਕਰਦੇ ਪਏ ਝੂਠਾ ਜਵਾਬ ਉਹ ਵੀ ਉਹ ਡਰਾਈਵ ਚ ਲਾ ਰਹੇ ਆ ਐਮਐਲਏ ਰਾਣਾ ਗੁਰੀਤ ਫੇਲੀਅਰ ਸਾਬਤ ਕੀਤਾ ਕਾਰਪੋਰੇਸ਼ਨ ਨੂੰ ਕਿ ਫੇਲਿਅਰ ਆਇਆ ਥੀ ਜਿਹੜੀ ਮਸ਼ੀਨਰੀ ਹੈ ਮੈਂ ਝੇਰ ਚੋਂ ਨਾ 9 ਲੱਖ ਤੋਂ ਪਰਮਾਂਤ ਬਾਹਰ ਮੰਤ ਜਿਹੜੀ ਕੰਪਨੀ ਆ ਕੇ ਕੰਮ ਕਰਾਉਂਦੀ ਹੈ ਕਾਰਪੋਰੇਸ਼ਨ ਤਾਂ ਸਾਰੀ ਉਹਨਾਂ ਦੇ ਕੋਲ ਹੀ ਹੈ ਮੈਂ ਉਹ ਮੇਰੀ ਗੱਲ ਨੂੰ ਇੱਕ ਮਿੰਟ ਮੈਂ ਇੱਕ ਗੱਲ ਤੋਂ ਜਵਾਬ ਦਿੰਦਾ ਪ੍ਰੋਬਲਮ ਚਲੋ ਉਹਨਾਂ ਨੇ ਕਦੋਂ ਉਹਨਾਂ ਨੇ ਕਦੋਂ ਇਲਾਨ ਕੀਤਾ ਹੈ ਜੀ ਮਾਨ ਕਿ ਚੱਲਿਆ ਰਿਹਾ ਰੁੱਕ ਰੁੱਕ ਦੋ ਦੋ ਆਫਟਰ 15 ਦਿਨ ਹੋ ਗਏ 15 ਦਿਨ ਹੋ ਗਏ ਨਾ ਤੁਸੀਂ ਕਹਿ ਰਹੇ ਨਾ 15 ਦਿਨ ਮੈਂ ਤੁਹਾਡੀ ਗੱਲ ਤੇ ਸ਼ਿਕਰੀ 25 ਸਾਲ ਸੁੱਤੇ ਪਏ ਕਿ 25 25 ਸਾਲ ਤੱਕ ਕਬੂਤਖਲਾ ਉਹਨਾਂ ਦਾ ਆਪਣਾ ਨਹੀਂ ਕਿ 25 ਸਾਲ ਤੱਕ ਕਬੂਤਖਲਾ ਦਾ ਧੱਕਾ ਕਰਨ ਦਾ ਉਹਨਾਂ ਨੂੰ ਅਧਿਕਾਰ ਮਿਲ ਗਿਆ ਹੈ ਫਿਰ ਮੈਂ ਤੁਹਾਡੇ ਕਹਿਣ ਦਾ ਮਤਲਬ ਕਿ ਇਹ ਜੰਤਰ ਨੂੰ ਬੇਵਕੂਫ ਬਣਾਉਂਦੇ ਪਏ ਆ ਜਾਂ ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ ਜਵਾਬ ਦਿਓ ਨਾ ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ ਅੱਜ ਉਹਨਾਂ ਨੂੰ ਕਬੂਤਖਲੇ ਦੀ ਯਾਦ ਆ ਰਹੀ ਹੈ ਚਲਾਣੀ ਸਹੀ ਹੈ ਜਾਂ ਗਲਤ ਇਹ ਦੱਸੋ ਨਹੀਂ ਉਹਨਾਂ ਦਾ ਜੇ ਕਬੂਤਖਲੇ ਦੇ ਵਸਨੀਕ ਆ ਉਹ ਕਬੂਤਖਲੇ 'ਚ ਉਹਨਾਂ ਦਾ ਅਧਿਕਾਰ ਬੰਦਾ ਕਰਨ ਪਰ ਇਸ ਕੰਮ ਨੂੰ ਕਰਕੇ ਐਵੇਂ ਆਪਣਾ ਸ਼ਰੇ ਜਿੰਨਾ ਐ ਮੈਂ ਪਰਸਨਲੀ ਜੀਵ ਚੋਂ ਕਰਦਾ ਪਿਆ ਮੈਂ ਹਲਕਾ ਇਨ ਚਾਰਜ ਆ ਉਹ ਤਾਂ ਫਿਰ ਐਮ ਐਲ اے ਨੇ ਸੈਲਰੀ ਲੈਂਦੇ ਆ ਪਿਛਲੇ 25 ਸਾਲਾਂ ਤੋਂ ਐਮ ਐਲ اے ਨੇ ਮੈਂ ਤਾਂ ਕੋਈ ਸੈਲਰੀ ਵੀ ਨਹੀਂ ਲੈ ਰਿਆ ਮਾ ਕੋਈ ਸਰਕਾਰੀ ਗੱਡੀ ਐ ਉਹ ਮੈਂ ਟੰਡੋਰਾ ਥੋੜੀ ਪਿੱਟਾਂਗਾ ਮੈਂ ਅੱਜ ਥੇ ਕਰ ਰਿਹਾ ਕਰ ਰਿਹਾ ਕਰ ਰਿਹਾ ਉਹ ਤਾਂ ਤੁਹਾਨੂੰ ਵੀ ਪਤਾ ਉਹ 25 ਸਾਲਾਂ ਤੋਂ ਕੀ ਕਰਦੇ ਆ ਤੇ ਉਹਦੀ ਗੱਲ ਨਾ ਕਰੋ ਕਪੂਰ ਸਾਹਿਬ ਜਿਸ ਤਰ੍ਹਾਂ ਪਿੰਡ ਆ ਤੁਹਾਡੇ ਤੋਂ ਇੱਧਰ ਸੁਣੋ ਇੱਧਰ ਸੁਣੋ ਮੈਂ ਉਹਦੇ ਬਾਰੇ ਗੱਲ ਕਰਕੇ ਟਾਈਮ ਲੇ ਸਕਦਾ ਪਾਰਟੀ ਦੇ ਕੰਮ ਵਿੱਚ ਫੇਰ ਤੁਹਾਡਾ ਕੀ ਤੁਹਾਡਾ ਸਟੈਂਡ ਹੈਗਾ ਕਿੱਥੇ ਜੀ ਇਹ ਗੱਲ ਕੇ ਲੜਣਾ ਲੱਗਿਆ ਨਾ ਕਾਂਗਰਸ ਤੋਂ ਆ ਨਹੀਂ ਜੀ ਇਹ ਪੰਜਾਬ ਨਹੀਂ ਲੜ ਕੇ ਲੜ ਰਿਹਾ ਪੰਜਾਬ ਨਹੀਂ ਜੀ ਦਲ ਦਲ ਕੇ ਲੜ ਰਿਹਾ ਨਹੀਂ ਲੜੂਗਾ ਜੀ ਨਹੀਂ ਸਾਰੇ ਜਿਹੜੇ ਕਿ ਨਗਰ ਨਗਮਪੰਕਰਨ ਦੀ ਮੰਗ ਕੀਤੀ ਜਾਊਗੀ ਪਾਰਟੀ ਵੱਲੋਂ ਹਾਂਜੀ ਐਮਪੀ ਡੈਕਟਰ ਦੇ ਹੈਗੇ ਸਾਹਮਣੇ ਦੇਖੋ ਜੀ ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ ਉਹ ਕੋਈ ਜ਼ਿੰਮੇਵਾਰੀ ਲਊਗੀ ਪਾਰਟੀ ਦੀ ਮੈਂ ਉਸ ਤੋਂ ਪਿੱਛੇ ਨਹੀਂ ਹਟਦਾ ਮੈਂ ਕਿ ਨਗਰ ਨਗਮਪੰਕਰਨ ਦੀ ਸਪਾਸ ਕੀਤੀ ਜਾਊਗੀ ਪਾਰਟੀ ਹਾਈ ਕਮਾਂਡ ਨੂੰ ਉਹ ਹਾਈ ਕਮਾਂਡ ਕਰੇਗਾ ਦੇਖੋ ਇਹਦੇ ਲਈ ਜੋ ਪ੍ਰੋਸੀਜਰ ਜੋ ਕਾਨੂੰਨ ਕਾਨੂੰਨ ਦੇ ਤਹਿਤ ਜੋ ਵਰਕਿੰਗ ਕਰਨੀ ਚਾਹੀਦੀ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਕੇਹੇ ਤੇ ਕੋਈ ਚੀਜ਼ ਥੋਪਦੀ ਨਹੀਂ ਹੈ ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦੀ ਅਸੀਂ ਇਹਦਾ ਜੋ ਪ੍ਰੋਸੀਜਰ ਬੰਦਾ ਜੇ ਕਿਸੇ ਕੋਈ ਗਲਤ ਹੈਗਾ ਵਾ ਮੈਂ ਦੇਖੋ ਈਵਨ ਆਪ ਵੀ ਮੈਂ ਗਲਤ ਹੋਊਂਗਾ ਜਾਂ ਸਾਡਾ ਚੇਅਰਮੈਨ ਕੋਈ ਗਲਤ ਹੋਊਗਾ ਤੇ ਪਾਰਟੀ ਉਹਨੂੰ ਨਹੀਂ ਬਖਸ਼ੀ ਦੀ ਪਾਰਟੀ ਦਾ ਦੇਖ ਲਿਆ ਕਿ ਇੱਥੇ ਮਨਿਸਟਰਸ ਵੀ ਕਈ ਸੀਗੇ ਐਮਐਲਏ ਵੀ ਕਈ ਸੀਗੇ ਆ ਕਪੂਰਥਲੇ ਜੋ ਆਪਣਾ ਪ੍ਰੋਸੀਜਰ ਸਹੀ ਕਰ ਲੈਣ ਉਹ ਜੋ ਮੇਰੇ ਘਰ ਆਣਾ ਚਾਹੁੰਦੇ ਆਮ ਆਦਮੀ ਪਾਰਟੀ ਜਾਣਾ ਚਾਹੁੰਦੇ ਤਾਂ ਵੀ ਬੈਠੇ ਸੀਲ ਤੋਂ ਵੀ ਉਹਨਾਂ ਨੂੰ ਵੈਲਕਮ ਕਰਦਾ ਸਾਡੀ ਪਾਰਟੀ ਵਰਗੇ ਮਾਣ ਨਾਲ ਵੈਲਕਮ ਆ ਜੀ ਕਪੂਰਥਲ ਆਖਰੀ ਸਵਾਲ ਆ ਦੁਆਬੇ ਚੋਂ ਵੀ ਬਹੁਤ ਸਾਰੇ ਕਿਸਾਨ ਕਿਸਾਨੀ ਅੰਦੋਲਨ ਚ ਗਏ ਆ ਉਹ ਵੀ ਕਪੂਰਥਲੇ ਆਪਾਂ ਪਹਿਲਾਂ ਉਸ ਤੇ ਗੱਲ ਕਰ ਲਈਏ ਉਹ ਵੀ ਕਪੂਰਥਲੇ ਦੇ ਵਸਨੀਕ ਆ ਜਿਹੜੇ ਇੱਥੇ ਦੇ ਐਮਸੀਸ ਹੈਗੇ ਆ ਦੀਗਾ ਉਹਨਾਂ ਨੇ ਇਲੈਕਸ਼ਨ ਦੂਜੇ ਤੇ ਲੜੀ ਐ ਪਰ ਉਹ ਜੇ ਸੱਚੇ ਦੇ ਲੋਕ ਕਪੂਰਥਲੇ ਦੇ ਹੈਗੇ ਆ ਸੱਚੇ ਦੇ ਲੋਕ ਕਪੂਰਥਲੇ ਦਾ ਵਿਕਾਸ ਚਾਹੁੰਦੇ ਆ ਤੇ ਇਸ ਗਲਤ ਬੰਦੇ ਦਾ ਸਾਥ ਛੱਡ ਦੇਣ ਮੈਂ ਉਹਨਾਂ ਨੂੰ ਵੈਲਕਮ ਕਰੂੰਗਾ ਬੈਠੇ ਮੇਰੀ ਚੇਅਰ ਤੇ ਬੈਠਣ ਤੇ ਨਾਲ ਬੈਠਣ ਹਾਰਟਲੀ ਵੈਲਕਮ ਕਰਦਾ ਸਾਰਿਆਂ ਦਾ ਖੁੱਲੇ ਦਿਲ ਨਾਲ ਪ੍ਰੈਸ ਨੂੰ ਵੈਲਕਮ ਕਰਦਾ ਸਾਰੇ ਐਮਸੀ ਜਿਹੜੇ ਆਪੋਜੀਸ਼ਨ ਤੇ ਹੈਗੇ ਖੁੱਲੇ ਦਿਲ ਨਾਲ ਉਹਨਾਂ ਦਾ ਵੈਲਕਮ ਕਰ ਰਹਾ ਆਜ ਬਿਲਕੁਲ ਹਨ ਕਰਨ ਕਪੂਰਥਲੇ ਵੈਲਕਮ ਕਰਾ ਰਿਹਾ ਮੈਂ ਉਹਨਾਂ ਦੇ ਪਿੱਛੇ ਲੱਗੂੰਗਾ ਜੀ ਆ ਰਹੇ ਹੋ ਤੁਹਾਡੀ ਪਾਰਟੀ ਚ ਸਾਡੇ ਵੱਲੋਂ ਵੈਲਕਮ ਮੈਂ ਕਹਿੰਨਾ ਕਪੂਰਥਲੇ ਡਿਵੈਲਪਮੈਂਟ ਕਰਨ ਵਿਕਾਸ ਕਰਨ ਮੈਂ ਉਹਨਾਂ ਦੇ ਪਿੱਛੇ ਲੱਗੂੰਗਾ ਮੇਰੀ ਟੀਮ ਪਿੱਛੇ ਪਿੱਛੇ ਚੱਲੂਗੀ ਸਾਰੀ ਟੀਮ ਚੱਲੂਗੀ ਹਾਰਟਲੀ ਵੈਲਕਮ ਆ ਜੀ ਉਹਨਾਂ ਦਾ ਕੋਈ ਅੰਕਸੀ ਪਰ ਗਲਤ ਬੰਦੇ ਦਾ ਸਾਥ ਨਹੀਂ ਚੁਣਨਾ ਚਾਹੀਦਾ ਜੋ ਕਪੂਰਥਲੇ ਦੇ ਅੱਛੇ ਵਸਨੀਕ ਆ ਉਹ ਗਲਤ ਬੰਦੇ ਦਾ ਸਾਥ ਨਹੀਂ ਚੁਣਨਾ ਇਹ ਕਾਂਗਸੀ ਜੁਆਇਨ ਕਰਦੇ ਹੋ ਤਾਂ ਡਿਵੈਲਪਮੈਂਟ ਸ਼ੁਰੂ ਹੋ ਜੂਗਾ ਮੇਰੇ ਸੰਪਰਕ 'ਚ ਸਾਰੇ ਹੀ ਆ ਜੀ ਸਾਰਾ ਪਰਿਵਾਰ ਮੇਰਾ ਕਪੂਰਥਲਾ ਸਾਰੇ ਇਥੋਂ ਦੇ ਜਨਤਾ ਕਰ ਗਏ پہلی گل تو پولیٹکس کا میں ہلکا انچارج نہیں کم نہیں ہو رہے میں رہوں گا کام نہیں ہونے ਡਵੈਲਪਮੈਂਟ ਤਾਂ ਹੋਣੀ ਹੀ ਹੋਣੀ ਮੈਂ ਉਹਨਾਂ ਦਾ اخلاقی ਫਰਜ਼ ਯਾਦ ਕਰਾ ਰਿਹਾ ਉਹਨਾਂ ਨੂੰ ਕਿਤੇ ਨਾ ਕਿਤੇ ਉਹ ਵੀ ਕਪੂਰ ਥੱਲੇ ਦੇ ਇੱਕ ਕਪੂਰ ਥਲਾ ਉਹਨਾਂ ਦਾ ਵੀ ਇੱਕ ਕਪੂਰ ਥਲੇ ਉਹਨਾਂ ਦੇ ਵੀ ਘਰ ਆ ਅਮਨਜੋਣਾ ਮਹਿਨ ਹਲਕਾਂ ਚ ਆਜ ਰਹੇ ਆ ਜੀ 2 ਸਾਲ ਹੋ ਗਏ ਸਰਕਾਰ ਬਣੀ ਪਾਰਟੀ ਨੂੰ ਬਲੇਮ ਕਰਦੇ 50 ਪਹਿਲਾਂ ਪਾਰਟੀ ਨੂੰ ਬਲੇਮ ਕਰਦੇ ਆ ਵੀ ਡਿਵੈਲਪਮੈਂਟ ਬੰਦ ਕੀਤੀ ਕਪੂਰਸਾ ਕੋਈ ਕੰਮ ਨਹੀਂ ਆਜ ਤੱਕ 200 ਰੁਪਏ ਦਾ ਕੋਈ ਵੀ ਕੋਈ ਕੰਮ ਨਹੀਂ ਆਪਾਂ ਕਪੂਰਸਾ ਨੂੰ ਮਾਂ ਤੋਂ ਕੁਝ ਕੁਝ ਵੀ ਕੁਝ ਨਹੀਂ ਕੁਝ ਮਿਲਿਆ ਜੋ ਲੇਵਲਾਈਜ਼ ਤੁਸੀਂ ਕੋਸ਼ਿਸ਼ ਕਰੋਗੇ ਕੋਈ ਵੱਡੀ ਚੀਜ਼ ਲਿਆਉਣ ਵਾਸਤੇ ਕਪੂਰਸਾ ਤੋਂ ਬਾਤ ਕਰਾਓ ਸ਼ੁਭ ਮੰਜੂਰਾਣਾ ਜੀ ਸਾਡੇ ਰਿਸਪੈਕਟਡ ਹਲਕਾ ਚਾਦਰਾ ਉਹਨਾਂ ਨੇ ਆਪਣੇ ਸਿਸਟਮ 'ਚ ਕੰਮ ਕੀਤਾ ਠੀਕ ਹੈ ਨਾ ਉਹਨਾਂ ਨੂੰ ਜੋ ਸਹੀ ਲੱਗਾ ਬਹੁਤ ਵਧੀਆ ਕੀਤਾ ਉਹਨਾਂ ਨੇ ਆਪਣਾ ਟਾਈਮ ਪੀਰੀਅਡ ਦੱਸਾਇਆ ਮੈਂ ਉਸ ਗੱਲ ਤੇ ਕੋਈ ਟਿੱਪਣੀ ਨਹੀਂ ਕਰ ਰਿਹਾ ਪਰ ਨਜ਼ਰ ਘੱਟ ਆਏ ਜੀ ਕਪੂਠੇ ਜੋ ਹਾਂਜੀ ਨਜ਼ਰ ਘੱਟ ਆਏ ਆ ਇਹ ਤਾਂ ਨਹੀਂ ਤੁਸੀਂ ਹੁਣ ਇੱਥੇ ਦੇ ਨਹੀਂ ਲੱਗਦਾ ਨਹੀਂ ਕਿ ਕਿਤੇ ਕਿਤੇ ਲੁਕਾਏ ਨੇ ਇੱਧਰ ਕੀ ਜਨਤਾ ਨਾ ਰੋਣ ਆਂ ਦੇਖਿਆ ਕਰ ਦਿੱਤਾ ਵਾ ਫੇਰ ਤੁਸੀਂ ਮੇਰੇ ਮੂੰਹ ਨਾ ਉਹਦੇ ਘੜਾਣਾ 25 ਸਾਲਾਂ ਤੋਂ ਕਿੰਨਾ ਕਿੰਨਾ ਜੱਫੀਆਂ ਨੇ ਬੋ ਪਾਈਆਂ ਕਪੂਰਤਲੇ ਦਾ ਕੀਤਾ ਗਿਆ ਕਪੂਰ ਸਾਹਿਬ ਮੈਨੂੰ ਇੱਧਰ ਬੁਲਾਉਂਦਾ ਮੇਰੇ ਹੱਥ ਤੱਕ ਵੀ ਧਿਆਨ ਲੈਂਦੇ ਜੱਫੀਆਂ ਨਾ ਜੱਫੀਆਂ ਨਾ ਸੁੱਧਰਦਾ ਤੇ ਆਓ ਜੱਫੀ ਪਾਈਓ ਕਪੂਰਤਲੇ ਡਵੈਲਪਮੈਂਟ ਹੋ ਜਾਏ ਮੈਂ ਇੱਕ ਇੱਕ ਜਿਹੜੇ ਨੂੰ ਸੁੱਸੂ ਪਾਣਾ ਜੱਫੀ ਪਾਉਂਗਾ ਮੂੰਹ ਲਈ ਨਹੀਂ ਰਾਣਾ ਜੀ ਦੇ ਨਹੀਂ ਮੇਰੀ ਜੱਫੀ ਨਹੀਂ ਹੋਊਗੀ ਮੇਰੀ ਜੱਫੀ ਨਹੀਂ ਹੋਊਗੀ ਉਹ ਜਿਹੜੀ ਉਨਕੀ ਜਫੀ ਪਾ ਕੇ ਘਰ ਜਾ ਕੇ ਡਟੋਲ ਦਨਾਵਾ ਤੇ ਉਹ ਬਸਾਬਰ ਵਰਤਾ ਕਪੂਰ ਸਾਹਿਬ ਆਖਰੀ ਸਵਾਲ ਜਫੀ ਨਹੀਂ ਮੈਨੂੰ ਪਾਉਣੀ ਆਉਂਦੀ ਕਪੂਰ ਸਾਹਿਬ ਕਪੂਖਲੇ ਦਾ ਆਂਡਲਾ ਪਰਿਵਾਰ ਆ ਕਪੂਰਸਲਾ ਮੇਰੀ ਜਫੀ ਹੋਊਗੀ ਉਹਨਾਂ ਨੂੰ ਸੋਖ ਸਿਵਦਾਵਾ ਦੇਣਾ ਡਵੈਲਪਮੈਂਟ ਕਰਨੀ ਨਸ਼ੇ ਤੋਂ ਦੂਰ ਦੇਣਾ ਉਹ ਮੇਰੀ ਜਫੀ ਕਪੂਖਲੇ ਦਾ ਡਵੈਲਪਮੈਂਟ ਹੋਊਗਾ ਕਿ ਗੱਲਾਂ ਚ ਸਾਰਦੂਗੇ ਗੱਲਾਂ ਚ ਆਓ ਕਿ ਜ਼ਮੀਨ ਤੇ ਤੁਹਾਡੇ ਸਹਿਯੋਗ ਨਾਲ ਕਰਨੀ ਹੈ ਜੀ ਬਿਲਕੁਲ ਡੈਡ ਸ਼ੋਰ ਹੋਊਗਾ ਜੇ ਪੂਰੇ ਪੰਜਾਬ ਦਾ ਹੋ ਰਿਹਾ ਕਪੂਰਸਲਾ ਪੰਜਾਬ ਤੋਂ ਬਾਹਰ ਨਹੀਂ ਠੀਕ ਹੈ ਜੀ